ਹੁਣ ਤੂੰ ਮੰਨੇਂਗੀ, ਸਿਮਰਤ ਦੀ ਸੱਸ ਦੇ ਫੋਨ ਆਈ ਜਾਂਦੇ ਨੇ। ਉਹਨੇ ਇੱਧਰ ਆਣਾ ਸੀ, ਆਈ ਨਹੀਂ। ਹੁਣ ਮੈਨੂੰ ਫੋਨ ਤੇ ਫੋਨ ਲਾਇਆ, ਆਓ ਜਰਾ ਘਰ ਆਓ। ਪਤਾ ਨਹੀਂ ਉਹਨੇ ਮੈਨੂੰ ਕੀ ਕਹਿਣਾ, ਰੱਬ ਜਾਣੇ।
ਕਿਉਂ?
ਆ ਹੁਣ ਕਰਵਾ ਚੌਥ ਨਹੀਂ ਸਿਰ ਤੇ ਆ ਗਿਆ, ਕੋਈ ਗੱਲਬਾਤ ਕਰਨੀ ਹੋਏਗੀ ਜਾਂ ਪਤਾ ਨਹੀਂ ਮੈਨੂੰ ਹੁਣ ਕੀ ਕਾਰਨ ਹੈ, ਮੈਨੂੰ ਤੇ ਕਿਸੇ ਗੱਲ ਦਾ ਹੀ ਨਹੀਂ ਪਤਾ।
ਅੱਛਾ। ਚਲੋ ਕੋਈ ਨਹੀਂ ਮੰਮਾ, ਮੈਂ ਕਹਿਣਾ ਸੀ ਪਾਪਾ ਨੂੰ ਇੱਕ ਦਿਨ ਰੋਕ ਲੈਂਦੇ ਤੁਸੀਂ, ਕੋਸ਼ਿਸ਼ ਤਾਂ ਕਰਦੇ।
ਪਾਪਾ ਨੂੰ ਰੋਕ ਲੈਂਦੇ।
ਮੈਨੂੰ ਮੈਨੂੰ ਤੋਰ ਦਿੰਦੇ ਸੋਹਣੀ ਤਰ੍ਹਾਂ।
ਤੇਰੇ ਸਾਹਮਣੇ ਦੁਕਾਨਾਂ ਨਿਕਲ ਗਈਆਂ, ਪਲਾਟ ਹੈਗਾ ਸੀ ਤੇਰੇ ਵਿਆਹ ਤੇ ਵਰਤਿਆ ਗਿਆ, ਗਹਿਣੇ ਦੇ ਨਾਂ ਤੇ ਇੱਕ ਛੱਲਾ ਮੇਰੇ ਕੋਲ ਰਹਿ ਗਿਆ ਗਿਣਤੀ ਦਾ, ਕੁਛ ਨਹੀਂ ਗਾ। ਔਰ ਉਹ ਤੇਰੇ ਪਿਓ ਨੇ ਮੈਨੂੰ ਵਿਆਹ ਤੇ ਬਸ ਪਾਇਆ ਸੀ, ਬਸ ਉਹੀ ਮੇਰੇ ਕੋਲ ਹੈਗਾ, ਕੋਈ ਚੀਜ਼ ਨਹੀਂ ਮੇਰੇ ਕੋਲ ਰਹੀ। ਇਹ ਕੰਨਾਂ 'ਚ ਤੇ ਮੈਂ ਪਿੱਤਲ ਪਾ ਲਿਆ ਪੁੱਤ, ਬੁੱਚੀ ਵੀ ਨਹੀਂ ਨਾ ਜਾ ਸਕਦੀ ਕਿਤੇ। ਹੁਣ ਦਿਨ ਰਾਤ ਕਹਿੰਦਾ ਮੈਂ ਡਟ ਕੇ ਪਹਿਲੇ ਵਾਂਗ ਕਰਨ ਲੱਗਾ ਅੰਜੂ ਕੰਮ, ਦੁੱਖ ਸੁੱਖ ਆ ਵੇਲੀ। ਮੈਂ ਆਪਣੀ ਮਾਂ ਨੂੰ ਬੁਲਾ ਲਿਆ ਕਰਾਂਗੀ, ਭਰਾ ਭਰਜਾਈ ਨੂੰ ਬੁਲਾ ਲਿਆ ਕਰਾਂਗੀ, ਇੱਥੇ ਕੀ ਕਰਾਂਗੀ।
ਹਾਂ ਮੰਮਾ।
ਮਹਾਰਾਜ ਕਰੇ ਤੂੰ ਤੇ ਜਾ ਪਿੱਛੇ ਭੋ ਕੇ ਨਾ ਏਦਾਂ ਵੇਖੀ, ਉਂਝ ਸਾਡਾ ਧਿਆਨ ਰੱਖੀ ਕਿ ਅਸੀਂ ਹੈਗੇ ਆ ਬਸ।
ਹਾਂਜੀ ਮੰਮਾ। ਮੰਮਾ, ਪਾਪਾ ਮੇਰੇ ਨਾਲ ਨਾਰਾਜ਼ ਤਾਂ ਨਹੀਂ ਹੈਗੇ ਨਾ?
ਨਹੀਂ ਨਹੀਂ ਬੇਟਾ, ਨਾਰਾਜ਼ ਕੁਛ ਨਹੀਂ ਹੈ, ਪਰ ਇੱਕ ਗੱਲ ਯਾਦ ਰੱਖੀ, ਦੁਨੀਆ ਇੱਧਰ ਦੀ ਉੱਧਰ ਹੋ ਜੇ, ਤੇਰੇ ਮੂੰਹੋਂ ਇਹ ਲਫ਼ਜ਼ ਨਾ ਨਿਕਲਣ। ਜੇ ਕੰਮ ਜੇ ਨਹੀਂ ਰੁਕਦਾ ਹੋ ਰਿਹਾ ਤੇ ਕੋਈ ਗੱਲ ਨਹੀਂ, ਮੈਂ ਬਾਅਦ ਚ ਚਲ ਜਾਂਗੀ, ਤੂੰ ਨਾਲ ਜਾਏਂਗੀ।
ਹਾਂਜੀ ਮੰਮਾ, ਤਾਂ ਹੀ ਤਾਂ ਇੰਨੇ ਹੋ ਕੇ।
ਜੇ ਤੂੰ ਨਹੀਂ ਨਾ ਜਾਏਂਗੀ ਬੇਟਾ ਤੇ ਸਮਝ ਲਈ ਕੋਈ ਵੀ ਨਾ ਜਾਵੇ, ਹੱਥੀ ਕਾਗਜ਼ ਪਾੜਦੀ ਸਾਰੇ ਹੋ ਜੇ ਜੋ ਨੁਕਸਾਨ ਜਿਹਦਾ ਹੁੰਦਾ ਹੈ।
ਨਹੀਂ ਮੰਮਾ, ਹੁਣ ਤੇ ਲੈ ਜਾਵਾਂਗੇ ਆਪਾਂ, ਇਕੱਠੇ ਜਾਵਾਂਗੇ।
ਮੈਂ ਤੇਰੀ ਗੱਲ ਮੰਨਦੀ ਹਾਂ, ਦਿਲ ਦੀ ਆਵਾਜ਼ ਨਾ ਰੱਬ ਦਿੰਦਾ ਵਾ, ਪਤਾ ਨਹੀਂ ਦਿਲ ਡਰਿਆ ਪਿਆ ਮੇਰੇ ਅੰਦਰੋਂ।
ਨਹੀਂ ਮੰਮਾ, ਕੁਝ ਗਲਤ ਨਾ ਸੋਚੋ, ਸਭ ਵਧੀਆ ਹੋਏਗਾ, ਬਹੁਤ ਅੱਛ।
ਪੈਸੇ ਜੋ ਘੱਟ ਦੇਣ ਲੱਗੇ ਆਪਾਂ, ਤੂੰ ਤੀਹ ਮੰਗਿਆ ਸੀ ਨਾ, ਇੱਕੀ ਲੱਖ ਰੁਪਇਆ ਦਾ ਸਾਰਾ ਹੈਗਾ ਵਾ। ਪੱਚੀ ਹਜ਼ਾਰ ਤੇਰੇ ਪਿਓ ਨੂੰ ਚਾਹੀਦਾ ਸੀ, ਉਹ ਲੈ ਗਿਆ। ਵੀਹ ਪੱਚੀ ਹਜ਼ਾਰ ਉਹਨੇ ਮੇਰੇ ਕੋਲ ਘਰ ਖਵਾਤਾ ਤੇ ਨਾ ਹੁਣ ਪੱਚੀ ਦਾ ਤੇ ਤੇਰਾ ਗੁਜ਼ਾਰਾ ਨਹੀਂ ਸੀ ਹੋਣਾ। ਮੈਂ ਫਿਰ ਇੱਕੀ ਮੈਂ ਕਿਹਾ ਚੱਲ ਤੈਨੂੰ ਦੇ ਦੇਣੀ ਆ।
ਕੋਈ ਨਹੀਂ ਮੰਮਾ, ਬਾਕੀ ਕਰ ਲੈਣਗੇ।
ਨੌ ਲੱਖ ਤਾਂ ਤੈਨੂੰ ਕਰਨਾ ਹੀ ਪੈਣਾ ਕਿਸੇ ਤਰੀਕੇ।
ਕਰ ਲੈਣਗੇ ਅਰਜਨ, ਕੋਈ ਗੱਲ ਨਹੀਂ।
ਅਗਲਿਆਂ ਨੂੰ ਜਤਾਈ ਨਾ, ਅਗਲੇ ਅੱਗੇ ਕੱਲ ਘੁਮਾ ਦੇ ਕਿ ਮੈਂ ਪੰਦਰਾਂ ਵੀਹ ਲੱਖ ਦੀ ਗੱਲ ਕੀਤੀ ਸੀ, ਮੰਮੀ ਨੇ ਫਿਰ ਇੱਕੀ ਕਰਤਾ। ਤੀਹ ਦੀ ਛੇੜੀ ਨਾ, ਤੂੰ ਕਹਿ ਨਾ ਮੈਂ ਉਹਨਾਂ ਨੂੰ ਛੇੜ ਬੈਠੀ ਆ, ਤੂੰ ਕਹਿ ਦੀ ਉਹ ਮੈਂ ਤੁਹਾਡੇ ਨਾਲ ਵੈਸੇ ਕਹਿਤਾ, ਮੈਂ ਤਾਂ ਪੰਦਰਾਂ ਵੀਹ ਕਿਹਾ ਸੀ, ਉਹਨਾਂ ਨੇ ਇੱਕੀ ਕਰਤਾ।
ਕੋਈ ਗੱਲ ਨਹੀਂ ਮੰਮਾ, ਠੀਕ ਹੈ।
ਇਹ ਨਾ ਆਪਣੇ ਉੱਤੇ ਗੱਲ ਲੱਲੀ ਦੀ ਹੈ, ਘੁਮਾ ਲਈ ਦੀ ਹੈ। ਅੱਜ ਆਪਣੇ ਉੱਤੇ ਗੱਲ ਲੈ ਲੇਂਗੀ ਨਾ, ਅੱਜ ਗੱਲ ਕਰਨੀ ਸਿੱਖ ਲੇਂਗੀ ਨਾ, ਸਾਰੀ ਉਮਰ ਸਾਰੀ ਉਮਰ ਤੇਰੀ ਸੁਣਨਗੇ ਤੇ ਤੇਰੀ ਹਾਂ 'ਚ ਹਾਂ ਮਿਲਾਣਗੇ, ਇਹ ਯਾਦ ਰੱਖੀ। ਤੇ ਜੇ ਅੱਜ ਉਹਨਾਂ ਦੇ ਥੱਲੇ ਲੱਗੀ ਰਹੀ ਨਾ, ਉਹਨਾਂ ਦੀ ਹਾਂ ਨੂੰ ਹਾਂ, ਹਾਂਜੀ ਹਾਂਜੀ, ਕਿ ਅੱਛਾ ਜਿੱਦਾਂ ਤੁਸੀਂ ਕਹੋ, ਏਦਾਂ ਹੀ ਕਰਦੀ ਰਹਿ ਜਾਏਂਗੀ। ਸਮਝ ਆਈ ਗੱਲ?
ਹਾਂਜੀ ਮੰਮਾ, ਠੀਕ ਹੈ, ਠੀਕ ਹੈ।
ਠੀਕ ਹੈ। ਨਾਲ ਕੀ ਗੱਲ ਹੈ, ਸਵੇਰ ਦੀ ਅੱਜ ਤੇਰੀ ਤਬੀਅਤ ਕਰਨੀ ਖਰਾਬ, ਕਦੀ ਉੱਧਰ ਡਿੱਗਦੀ ਪਈ ਆ, ਕਦੀ ਉੱਧਰ ਡਿੱਗਣ ਨਹੀਂ ਆ। ਬੀਪੀ ਕਾਹਦਾ ਘਟਾਇਆ ਹੈ ਤੂੰ ਆਪਣਾ?
ਕੋਈ ਨੀ ਮੰਮਾ, ਖਾਧੀ ਦਵਾਈ, ਠੀਕ ਆ ਮੈਂ।
ਠੰਡੀ ਜਿਹੀ ਪਈ ਹੋਈ ਅੱਜ ਤੂੰ, ਨਾਲ ਚਿਹਰੇ ਤੇ ਅੱਜ ਤੇਰੇ ਰੌਣਕ ਵੀ ਨਹੀਂ ਕੁਝ ਨਜ਼ਰ ਆਉਂਦੀ, ਕੁਝ ਹੋਰ ਹੀ ਤਰ੍ਹਾਂ ਮੈਨੂੰ ਲੱਗਣ ਨਹੀਂ।
ਨਹੀਂ, ਹੁਣ ਪਾਪਾ ਵੀ ਨਹੀਂ ਹੈਗੇ, ਤੁਸੀਂ ਇਕੱਲੇ ਰਹਿ ਜਾਣਾ ਹੈ, ਤੇ ਹੁਣ ਚੱਲੀ ਆ ਨਾ ਮੈਂ ਮੰਮਾ।
ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ, ਜੋ ਹੋਇਆ ਸੋ ਹੋਇਆ, ਠੀਕ ਹੈ।
ਹਾਂਜੀ ਮੰਮਾ।
ਹਰਪ੍ਰੀਤ, ਕੀ ਗੱਲ ਹੋ ਗਈ ਹੈ? ਕੀ ਹੋ ਗਿਆ ਈ? ਜੋ ਖਾਦਾ ਸਾਰਾ ਕੱਢਤਾ ਹੀ ਬਾਹਰ। ਇੱਧਰ ਆ।
ਪਤਾ ਨਹੀਂ ਮੰਮਾ, ਪਹਿਲਾਂ ਵੀ ਦੋ ਵਾਰੀ ਹੋਏ ਸੀ ਏਦਾਂ। ਮੈਂ ਤੁਹਾਨੂੰ ਕਿਹਾ ਸੀ ਨਾ।
ਵੇਖੀ ਸਭ ਠੀਕ ਹੈ ਨਾ?
ਹਾਂ, ਮੈਂ ਤੁਹਾਨੂੰ ਕਿਹਾ ਸੀ ਨਾ ਮੰਮਾ, ਆਇਲ ਨਹੀਂ ਠੀਕ ਹੈਗਾ।
ਅੱਛਾ ਅੱਛਾ, ਹਾਂ, ਤੂੰ ਕੱਲ ਵੀ ਕਹਿਣੀ ਸੀ ਆਇਲ ਨਾ ਉਹ ਸੜਿਆ ਹੈ। ਮੈਂ ਕਿਹਾ ਚੱਲ ਉਹੀ ਤੇਲ ਪਹਿਲਾਂ ਵਰਤ ਲਈਏ ਜਿਹੜਾ ਸਾੜ ਕੇ ਰੱਖਿਆ ਹੈ ਸੀ ਨਾ। ਪਰ ਮੈਂ ਵੀ ਤਾਂ ਖਾਦਾ, ਮੈਨੂੰ ਤਾਂ ਠੀਕ ਲੱਗਾ। ਕੀ ਹੋ ਗਿਆ ਤੈਨੂੰ ਇੱਕਦਮ? ਪਾਪੜ ਤਲ ਕੇ ਤੇ ਤੇਲ ਰੱਖ ਹੀ ਲਈਦਾ ਬੇਟਾ।
ਮੰਮਾ, ਉਹ ਮੈਨੂੰ ਫੜ ਚੱਕਰ ਆ ਰਿਹਾ।
ਹਾਂ। ਜਾਣਾ ਹੁਣ ਉਧਰ, ਤੂੰ ਤਬੀਅਤ ਖਰਾਬ ਕਰਕੇ ਬਹਿ ਗਈ ਹੈ। ਕਾਹਦੀ ਟੈਨਸ਼ਨ ਤਾਂ ਨਹੀਂ ਕਿਸੇ ਗੱਲ ਦੀ ਲੱਲੀ? ਟੈਨਸ਼ਨ ਤਾਂ ਨਹੀਂ ਕਿਸੇ ਗੱਲ ਦੀ ਲੱਲੀ ਹੈ? ਪਾਣੀ ਦਵਾਂ, ਕੁਛ ਦਵਾਂ ਤੈਨੂੰ ਹੈ?
ਨਹੀਂ ਮੰਮਾ।
ਨਮਕ ਦਵਾਂ ਮਾੜਾ ਜਿਹਾ? ਕਿਸੇ ਵੇਲੇ ਬੀਪੀ ਘਟਿਆ ਹੁੰਦਾ ਹੈ। ਇਹ ਲਿਮਕਾ ਪਈ ਫ੍ਰਿਜ 'ਚ।
ਨਹੀਂ ਮੰਮਾ, ਫੇਰ ਨਿਕਲ ਜੇਗੀ।
ਨਿ- ਨਿੰਬੂ ਖਾਣਾ ਥੋੜਾ ਜਿਹਾ? ਥੋੜਾ ਜਿਹਾ ਦੇ ਦਾ ਨਿੰਬੂ ਹੈ? ਤੇਲ ਕਰਕੇ ਹੀ ਹੈ ਨਾ?
ਹਾਂਜੀ ਮੰਮਾ, ਨਾ ਬੁਲਵਾਓ ਜ਼ਿਆਦਾ।
ਲੈ ਹਰਪ੍ਰੀਤ, ਇਹ ਮਾੜਾ ਜਿਹਾ ਖਾ, ਫੜ। ਹੋਰ ਦਵਾਂ? ਕਿਸੇ ਲਈ ਨਾ ਬੀਪੀ ਵਗੈਰਾ ਘਟ ਜਾਂਦਾ ਹੁੰਦਾ, ਕੋਈ ਗੱਲ ਨਹੀਂ। ਮੈਂ ਸੁੱਟ ਦੇਣੀ, ਉਹ ਤੇਲ ਹੀ ਸੁੱਟ ਦੇਣੀ ਆ।
ਮੰਮਾ, ਮੈਂ ਦੋ ਮਿੰਟ ਅੰਦਰ ਚੱਲਨੀ ਆ।
ਰੁਕ ਜਾ, ਮੈਂ ਲੈ ਜਾਣੀ ਤੈਨੂੰ ਉਧਰ, ਭਾਵੇਂ ਅਰਜਨ ਹੋਣੀ ਉਡੀਕਦੇ ਹੋਣ। ਤੁਰਨ ਲੱਗੇ ਤੈਨੂੰ ਪਤਾ ਨਹੀਂ ਕੀ ਹੋ ਗਿਆ ਇੱਕਦਮ। ਠੀਕ ਹੈ ਨਾ ਉਦਾਂ?
ਜਾਣੇ ਹੋਣੇ ਮੰਮਾ ਡਾਕਟਰ ਕੋਲ, ਕੋਈ ਨਹੀਂ ਬੀਪੀ ਕੋਈ ਨਹੀਂ।
ਠੰਡੀ ਹੋਈ ਹੋਈ ਹੈ ਤੂੰ ਤੇ, ਕੋਈ ਟੈਨਸ਼ਨ ਲੈ ਲਈ ਹੈ? ਚੱਲ ਜਾ, ਉੱਠ ਜਾ, ਚੱਲ ਲੇਟ ਜਾ ਫਿਰ, ਕੋਈ ਗੱਲ ਨਹੀਂ, ਮੈਂ ਵੇਖ ਲੈਣੀ ਆ। ਓਹੋ, ਹਰਪ੍ਰੀਤ, ਹਰਪ੍ਰੀਤ, ਓਏ ਹੋਏ, ਇਹਨੂੰ ਕੀ ਹੋ ਗਿਆ? ਹਰਪ੍ਰੀਤ।
ਹਰਪ੍ਰੀਤ, ਹਰਪ੍ਰੀਤ, ਉੱਠ, ਕੀ ਹੋ ਗਿਆ ਤੈਨੂੰ ਇੱਕਦਮ? ਕੀ ਗੱਲ ਹੋ ਗਈ ਹੈ?
ਮੰਮਾ।
ਨਾਸ਼ਤਾ ਵੀ ਤੂੰ ਰੱਜ ਕੇ ਕੀਤਾ ਹੈ। ਤੂੰ ਏਦਾਂ ਕਰ, ਤੂੰ ਮੇਰੇ ਨਾਲ ਡਾਕਟਰ ਦੇ ਚੱਲ, ਗਲੀ ਵਾਲੇ ਵੀ ਚੱਲ ਪਹਿਲਾਂ ਆ, ਦੋ ਮਿੰਟ ਹੋ ਕੇ ਆਈਏ।
ਮੰਮਾ,
ਚਲਾ, ਉੱਠ, ਉੱਠਣ ਦੀ ਹਿੰਮਤ ਹੈਗੀ ਹੈ?
ਜਾਣਾ ਹੀ ਪੈਣਾ।
ਆ।
ਦੋ ਮਿੰਟ ਠਹਿਰ ਜਾਓ। ਆ, ਨਹੀਂ ਹਿੰਮਤ ਹੈ।
ਮੈਂ ਨਾਲ ਦੀ ਨੂੰ ਕਹਿੰਨੀ ਆ ਐਕਟਿਵਾ ਕੱਢ ਲਈਏ, ਅਸੀਂ ਉਹਦੇ ਨਾਲ ਹੀ ਬਹਿ ਜਾਣਾ, ਉਹਨੇ ਬਿਠਾ ਲੈਣਾ ਸਾਨੂੰ। ਆ ਨਾਲ ਦੀ ਗਲੀ 'ਚ ਤੇ ਜਾਣਾ ਹੈ। ਦੋ ਮਿੰਟ ਲੱਗਣੇ ਬਾਊ, ਦੋ ਮਿੰਟ ਲੱਗਣੇ। ਆ ਜਾ ਮੇਰਾ ਪੁੱਤ, ਆ ਜਾ। ਚਲਾ ਉੱਠ, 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 ਆ ਆ ਮੇਰਾ ਪੁੱਤ, ਚਲਾ। ਭਾਬੀ ਨੂੰ ਕਹਿੰਨੀ ਮੈਂ ਨਾਲ ਐਕਟਿਵਾ ਫੜ ਲੈਂਦੀ ਹੈ। ਫੇਰ ਆਈ ਉਲਟੀ?
ਨਹੀਂ ਮੰਮਾ, ਠੀਕ ਆ, ਵੈਸੇ ਹੀ ਥੋੜਾ ਖਾਂਸੀ ਆਈ ਸੀ।
ਮੈਂ ਸਿਆਣੀ ਆ, ਉਮਰ ਹੰਡਾਈ ਐ। ਦਿਨ ਦੇ ਤੈਨੂੰ ਮੈਂ ਕਹਿ ਦਿੱਤਾ ਪਹਿਲਾਂ ਸਵੇਰੇ ਤੜਕੇ ਵੀ ਤੇ ਰਾਤੀ ਵੀ, ਤੇ ਤੂੰ ਮੈਨੂੰ ਪਤਾ ਹੀ ਕਿਹਾ ਤੇਲ ਨਹੀਂ ਚੰਗਾ, ਚੀਜ਼ਾਂ ਨਹੀਂ ਚੰਗੀਆਂ।
ਮੰਮਾ, ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ। ਤੁਹਾਡਾ ਕੋ ਮੂੰਹ ਲੱਥਾ ਪਿਆ? ਮੈਂ ਤਾਂ ਮੇਰੀ ਤਾਂ ਤਬੀਅਤ ਨਹੀਂ ਠੀਕ, ਮੈਂ ਤਾਂ ਏਦਾਂ ਹੋਣ ਡਿਆ। ਆਓ ਚੱਲੀਏ ਅੰਦਰ।
ਖੁਸ਼ ਹੋਵਾਂ? ਤੇਰੀ ਹੋਸ਼ ਟਿਕਾਣੇ ਐ?
ਮੰਮਾ, ਨਾਨੀ ਬਣਨ ਵਾਲੇ ਜੇ ਤੁਸੀਂ।
ਹਰਪ੍ਰੀਤ, ਮੈਂ ਸਮਝਦੀ ਹਾਂ।
ਹਾਂਜੀ।
ਮੈਂ ਸਮਝਦੀ ਹਾਂ ਬਹੁਤ ਵੱਡੀ ਖੁਸ਼ੀ ਹੈ, ਪਰ ਕਹਿੰਦੇ ਨਾ ਹਰ ਚੀਜ਼ ਦਾ ਇੱਕ ਟਾਈਮ ਹੁੰਦਾ ਹੈ, ਐਸੇ ਹੀ ਟਾਈਮ ਨਹੀਂ। ਜਾਂ ਤਾਂ ਤੂੰ ਇੱਥੇ ਹੀ ਰਹਿੰਦੀ, ਅਰਜਨ ਵੀ ਇੱਥੇ ਰਹਿੰਦਾ, ਤੇ ਸ਼ਾਇਦ ਇਹ ਖੁਸ਼ੀ ਮੈਂ ਤੈਨੂੰ ਜ਼ਾਹਿਰ ਨਹੀਂ ਕਰ ਸਕਦੀ ਕਿ ਮੈਂ ਖੁਸ਼ੀ ਕਿੱਦਾਂ ਮਨਾਣੀ ਸੀ। ਤੇਰੇ ਪਿਓ ਨੂੰ ਮੈਂ ਹੁਣੇ ਵਾਪਸ ਬੁਲਾ ਲੈਣਾ ਸੀ, ਪਰ ਹੁਣ ਨਾ ਇਹ ਖੁਸ਼ੀ ਨਹੀਂ ਰਹਿ ਗਈ, ਇਹ ਸਜ਼ਾ ਬਣ ਗਈ ਹੈ। ਔਰ ਇਹ ਬੱਚਾ ਰੋੜਾ ਬਣ ਗਿਆ ਤੇਰੇ ਲਈ।
ਨਹੀਂ ਮੰਮਾ, ਏਦਾਂ ਨਾ ਬੋਲੋ ਮੰਮਾ।
ਨਹੀਂ ਮੰਮਾ ਦਾ ਮਤਲਬ ਨਹੀਂ ਕਹਿਣਾ, ਚੁੱਪ। ਹਰ ਗੱਲ ਤੇਰੀ ਨਹੀਂ ਚੱਲੇਗੀ। ਨਹੀਂ, ਅਜੇ ਕੋਈ ਖਾਸ ਟਾਈਮ ਨਹੀਂ ਹੋਇਆ। ਮੈਂ ਡਾਕਟਰ ਨੂੰ ਮਿਲ ਕੇ ਦੁਬਾਰਾ ਗੱਲ ਕਰਾਂਗੀ। ਤੇ ਇਹ ਬੱਚਾ ਨਹੀਂ ਅਸੀਂ ਰੱਖਣਾ।
ਨਹੀਂ ਮੰਮਾ, ਏਦਾਂ ਦਾ ਕੁਛ ਨਹੀਂ ਸੋਚਣਾ ਮੰਮਾ ਤੁਸੀਂ।
ਤੇਰਾ ਦਿਮਾਗ ਖਰਾਬ ਹੋ ਗਿਆ ਹੈ? ਅੰਦਰ ਚੱਲ, ਬਾਹਰ ਲੋਕੀ ਸੁਣ ਲੈਣਗੇ। ਚੱਲ ਫਟਾਫਟ ਤੁਰ, ਕੋਈ ਗੱਲ ਨਹੀਂ, ਭੋਲੀ ਤੁਰਨ ਦੀ। ਸਿੱਧੀ ਹੋ ਤੇ ਬਹੁਤਾ ਨਾ।
ਆਰਾਮ ਨਾਲ ਮੰਮਾ।
ਕੁਛ ਨਹੀਂ ਹੋ ਚੱਲਿਆ, ਧਿਆਨ ਨਾਲ ਗੱਲ ਸੁਣ। ਅਮਰੀਕਾ ਜਾਣ ਦਾ ਸੁਪਨਾ ਤੇਰਾ ਸਭ ਤੋਂ ਪਹਿਲਾਂ ਸੀ। ਮੈਂ ਤੈਨੂੰ ਸੁਪਨਾ ਵਿਖਾਇਆ ਵੈ ਤੇਰੀ ਤਰੱਕੀ ਦਾ, ਤੇਰੀ ਜ਼ਿੰਦਗੀ ਦਾ। ਤੂੰ ਉਹ ਕਹਿੰਦੀ ਸੀ ਮੈਂ ਮੰਮੀ ਪੜ੍ਹਨਾ ਹੈ, ਮੈਂ ਬਾਹਰ ਜਾਣਾ ਚਾਹੁੰਦੀ ਆ, ਕੈਨੇਡਾ ਦਾ ਰਿਸ਼ਤਾ ਕਰਵਾਉਣਾ ਚਾਹਿਆ ਮੈਂ। ਮੰਨਿਆ ਸੈਮ ਤੱਕ ਗੱਲ ਨਹੀਂ ਪਹੁੰਚੀ ਅਰਜਨ ਨੂੰ, ਪਰ ਮੇਰੀ ਇਸ ਚੀਜ਼ ਲਈ ਤੂੰ ਤਿਆਰ ਕੀਤਾ ਕਿ ਮੈਂ ਅਰਜਨ ਨੂੰ ਪਿਆਰ ਕਰਨ ਲੱਗ ਪਈ, ਮੈਂ ਬਾਹਰ ਜਾਣਾ ਚਾਹੁੰਦੀ ਆ। ਪਿਆਰ ਤੇਰਾ ਬਾਅਦ ਚ ਸੀ, ਇਰਾਦਾ ਤੇਰਾ ਪਹਿਲਾਂ ਸੀ ਅਮਰੀਕਾ ਜਾਣ ਦਾ। ਦੁਕਾਨਾਂ ਵਿਕੀਆਂ, ਗਹਿਣਾ ਵਿਕਿਆ, ਸਾਡੀ ਜ਼ਿੰਦਗੀ ਹਰਾਮ ਹੋ ਗਈ, ਸੜਕ ਤੱਕ ਆਉਣ ਤੇ ਆ ਗਏ ਅਸੀਂ ਸਿਰਫ ਤੇਰੇ ਕਰਕੇ, ਨਾ ਕਿ ਅਸੀਂ
ਮੰਮਾ।
ਜ਼ਿਆਦਾ ਨਾ ਬੋਲ। ਇਹ ਖਬਰ ਤੇਰੇ 'ਚ, ਮੇਰੇ 'ਚ ਤੇ ਸਿਰਫ ਡਾਕਟਰ ਤੱਕ ਰਹੇਗੀ। ਮੈਨੂੰ ਪਤਾ ਹੈ ਕਰਮ ਬਹੁਤ ਮਾੜਾ ਹੈ। ਇਹ ਬਹੁਤ ਵੱਡੀ ਖੁਸ਼ੀ ਹੈ ਮੇਰੇ ਲਈ। ਬੜੀ ਮੁਸ਼ਕਲ ਨਾਲ ਰੱਬ ਇਹ ਚੀਜ਼ਾਂ ਦਿੰਦਾ ਵੈ। ਉਹ ਜਦੋਂ ਮਿਲਦੀਆਂ ਨਾ, ਇਹਨਾਂ ਨੂੰ ਸੰਭਾਲ ਕੇ ਰੱਖਣਾ ਪੈਂਦਾ ਹੈ। ਪਰ ਇਹਨਾਂ ਦੀ ਕਦਰ ਵੀ ਤਾਂ ਕਰਨੀ ਪੈਂਦੀ ਹੈ ਨਾ। ਇਹਦੀ ਜ਼ਿੰਦਗੀ ਰੋੜ ਨਹੀਂ ਹੈ, ਪਿਓ ਤੋਂ ਬਿਨਾਂ ਪਲੇਗਾ। ਦਾਦੀ ਕਿੰਨਾ ਚਿਰ ਹੈਗੀ, ਕਿੰਨਾ ਚਿਰ ਨਹੀਂ ਹੈਗੀ। ਜਾਂ ਤਾਂ ਮੇਰੇ ਕੋਲ ਰਹੇਂਗੀ ਆ ਕੇ ਫਿਰ ਪੱਕੀ, ਮੈਨੂੰ ਕੋਈ ਇਤਰਾਜ਼ ਨਹੀਂ। ਪਰ ਇੱਕ ਗੱਲ ਪੱਕੀ ਹੈ, ਜੇ ਬੱਚਾ ਦੁਨੀਆ 'ਚ ਆ ਗਿਆ, ਤੂੰ ਬਾਹਰ ਨਹੀਂ ਛੇਤੀ ਜਾ ਪਾਏਂਗੀ। ਅਰਜਨ ਦੇ ਸੌ ਨਖਰੇ ਹੋ ਜਾਣੇ ਆ। ਅਰੇ ਕੱਲ ਤੂੰ ਹਜੇ ਵਿਆਹੀ ਆ, ਅੱਜ ਤੂੰ ਮਾਂ ਬਣਨ ਵਾਲੀ ਹੋਣ ਡਈ ਆ। ਮਹੀਨਾ ਦੋ ਨਹੀਂ ਹੋਏ ਤੇਰੇ ਵਿਆਹ ਨੂੰ। ਬੰਦੇ ਦਾ ਤਾਂ ਤੇਰੇ ਤੋਂ ਵੈਸੇ ਮਨ ਉਤਰ ਜਾਣਾ ਹਰ ਗੱਲੋਂ। ਦਵਾਈਆਂ, ਡਾਕਟਰਾਂ ਦੀਆਂ ਫੀਸਾਂ, ਲੈਣਾ ਦੇਣਾ, ਬਿਮਾਰ ਪਿਆ, ਸ਼ਕਲ ਵਿਗੜੀ, ਹਾਲਤ ਵਿਗੜੀ, ਬੰਦੇ ਦਾ ਤਾਂ ਵੈਸੇ ਵੇਖ ਕੇ ਮਨ ਉਤਰ ਜਾਂਦਾ ਕਿ ਆਹ ਕੀ ਹੁਣ ਮੇਰੇ ਜੋਗਾ। ਹੁੰਦੇ ਨੇ ਕਈ ਬੰਦੇ ਬੜੀ ਦੇਖ ਰੇਖ ਕਰਦੇ ਤੇ ਕਈ ਕਈਆਂ ਦਾ ਮਨ ਉਤਰ ਜਾਂਦਾ, ਜਿਹੜੇ ਖਾਸ ਤੌਰ ਪਰਦੇਸਾਂ ਨੂੰ ਤੁਰ ਪੈਂਦੇ ਨੇ। ਇਹ ਸੱਚਾਈ ਬੋਲਦੀ ਵੀ ਆ।
ਨਹੀਂ ਮੰਮਾ, ਅਰਜਨ ਏਦਾਂ ਦਾ ਨਹੀਂ ਹੈ ਮੰਮਾ।
ਜਿਹੜਾ ਸੁਣੇਗਾ ਉਹ ਮੈਨੂੰ ਭਾਵੇਂ ਗਲਤ ਕਹੇਗਾ, ਪਰ ਮੈਂ ਬੜਾ ਕੜਵਾ ਸੱਚ ਬੋਲਦੀ ਵੀ ਆ। ਅਗਰ ਕੋਈ ਧਿਆਨ ਨਾਲ ਇਸ ਗੱਲ ਨੂੰ ਸਮਝੇ ਮੇਰੀ, ਅਗਰ ਇਸ ਗੱਲ ਨੂੰ ਕੋਈ ਧਿਆਨ ਨਾਲ ਸਮਝੇ, ਮੈਂ ਕੜਵਾ ਸੱਚ ਬੋਲਦੀ ਵੀ ਆ।
ਮੰਮਾ, ਅਰਜਨ ਏਦਾਂ ਦਾ ਨਹੀਂ ਹੈ।
ਮੈਂ ਕਹਿੰਦੀ ਅਰਜਨ ਨਹੀਂ ਏਦਾਂ ਦਾ, ਪਰ ਅਰਜਨ ਦੇ ਦਿਲ 'ਚ ਵੜੀ ਹੋਈ ਆ। ਉਹਨੂੰ ਨਾ ਪਤਾ ਲੱਗੇ ਕਿ ਉਹ ਪਾਪਾ ਬਣਨ ਵਾਲਾ ਹੈ। ਤੂੰ ਅਮਰੀਕਾ ਜਾਣ ਤੋਂ ਰਹਿ ਜਾਏਂਗੀ, ਇੱਧਰ ਕੀਤਾ ਕਰਾਇਆ ਸਾਰਾ ਪਾਣੀ ਪੈ ਜਾਣਾ। ਮੈਂ ਤੈਨੂੰ ਦਵਾਈ ਲਿਆ ਦੇਣੀ ਆ।
ਮੰਮਾ।
ਮੇਰੀ ਗੱਲ ਧਿਆਨ ਨਾਲ ਸੁਣ, ਦਵਾਈ ਪੱਕੀ ਹੋਏਗੀ, ਬੜੀ ਮੁਸ਼ਕਲ ਨਾਲ ਮਿਲੇਗੀ, ਮੈਨੂੰ ਪਤਾ ਹੈ। ਬਹੁਤ ਹੀ ਰਿਸਕੀ ਹੈ, ਬਹੁਤ ਹੀ ਗਲਤ ਕੰਮ ਹੈ, ਪਰ ਕਹਿੰਦੇ ਨਾ ਕਦੀ ਕਦੀ ਜੇ ਅੰਦਰ ਕੋਈ ਚੀਜ਼ ਖਰਾਬ ਹੋ ਜੇ ਤਾਂ ਤਾਂ ਵੀ ਦਵਾਈ ਖਾਣੀ ਪੈਂਦੀ ਹੈ। ਮੈਂ ਡਾਕਟਰ ਨਾਲ ਅਪਾਇੰਟਮੈਂਟ ਲੈ ਲਾਂਗੀ, ਸਾਰਾ ਸਿਸਟਮ ਤੈਅ ਕਰ ਲਾਂਗੀ ਜੋ ਵੀ ਹੈ। ਰੋਣ ਦੀ ਇੱਥੇ ਕੋਈ ਗੱਲ ਨਹੀਂ ਗੀ। ਮੇਰੀ ਗੱਲ ਸੁਣ, ਐਦਾਂ ਦਾ ਕੁਛ ਨਹੀਂ।
ਨਹੀਂ ਮੰਮਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਬੇਟਾ, ਆਪਣੇ ਬੰਦੇ ਨਾਲ ਆਪਣਾ ਬਸੇਰਾ ਪਹਿਲਾਂ ਬਾਹਰ ਪਾ, ਉੱਥੇ ਆਪਣਾ ਘਰ ਵਸਾ, ਆਪਣਾ ਫਿਊਚਰ ਤੈਅ ਕਰ, ਆਪਣੀ ਕਮਾਈ ਕਰੋ, ਆਪਣਾ ਸਭ ਕੁਝ ਬਣਾਓ। ਬੱਚਾ ਤੇ ਫਿਰ ਖੁਸ਼ੀਆਂ ਲੈਣ ਵਾਸਤੇ ਆਏਗਾ ਆਏਗਾ ਦੁਨੀਆ 'ਚ। ਸਮਝਣ ਦੀ ਕੋਸ਼ਿਸ਼ ਕਰ। ਜੇ ਤੇ ਇੱਥੇ ਰੁੱਲਣਾ ਚਾਹਨੀ ਹੈ ਤੇ ਫਿਰ ਜਾ, ਚੱਲੀ ਆ ਨਾ ਮੇਰੇ ਨਾਲ, ਜਾ ਕੇ ਦੇ ਦੀ ਖੁਸ਼ਖਬਰੀ ਉਹਨਾਂ ਨੂੰ ਕਿ ਮੰਮੀ ਜੀ ਤੁਸੀਂ ਦਾਦੀ ਬਣਨ ਵਾਲੇ ਹੋ ਤੇ ਅਰਜਨ ਤੁਸੀਂ ਪਾਪਾ ਬਣਨ ਵਾਲੇ ਹੋ ਤੇ ਮੈਂ ਮੰਮੀ ਬਣਨ ਵਾਲੀ ਹੈ ਨਾ। ਮੈਂ ਤੇਰੇ ਲਈ ਕਹਿਣ ਨਹੀਂ ਆ, ਮੇਰਾ ਵੀ ਦਿਲ ਰੋਣ ਡਿਆ। ਇਹ ਦਿਲ ਲਈ ਹਰ ਕੋਈ ਤਰਸਦਾ, ਮੈਂ ਵੀ ਤਰਸਦੀ ਆ ਕਿ ਮੈਂ ਨਾਨੀ ਬਣਨ ਵਾਲੀ ਆ, ਪਰ ਮੈਂ ਕੀ ਕਰਾਂ, ਮੈਂ ਸਿਰਫ ਇੱਕ ਤਰਫਾ ਹੋ ਕੇ ਨਹੀਂ ਸੋਚ ਸਕਦੀ। ਮੈਂ ਆਪਣੀ ਕੁੜੀ ਨੂੰ ਰੁਲਦਿਆਂ ਨਹੀਂ ਵੇਖ ਸਕਦੀ। ਹਰਪ੍ਰੀਤ, ਮੈਂ ਤੈਨੂੰ ਰੁਲਦਿਆਂ ਨਹੀਂ ਵੇਖ ਸਕਦੀ ਬੱਚੇ, ਤੂੰ ਰੁਲ ਜਾਏਂਗੀ ਇੱਥੇ ਜੇ ਉਹ ਤੈਨੂੰ ਨਾਲ ਲੈ ਕੇ ਗਿਆ ਬਾਹਰ। ਅਗਰ ਇਹ ਚਾਂਸ ਖਤਮ ਹੋਇਆ ਤਾਂ ਮੁੜ ਕੇ ਤੂੰ ਨਹੀਂ ਜਾ ਪਾਏਂਗੀ ਛੇਤੀ ਬਾਹਰ।
ਮੰਮਾ, ਅਗਰ ਵੀਜ਼ਾ ਜਲਦੀ ਆ ਗਿਆ ਤੇ ਕੀ ਪਤਾ ਮੈਨੂੰ ਐਂਟਰੀ ਮਿਲ ਜਾਵੇ।
ਨਹੀਂ ਮਿਲਣੀ ਐਂਟਰੀ।
ਹਜੇ ਕਿਹੜਾ ਜ਼ਿਆਦਾ ਟਾਈਮ ਹੋਇਆ। ਨਹੀਂ ਮੰਮਾ।
ਐਸੇ ਲਈ ਤੇ ਕਹਿ ਰਹੀ ਹਾਂ, ਟੈਸਟ 'ਚ ਆ ਜਾਣਾ, ਸਾਰਾ ਕੁਝ ਪਤਾ ਲੱਗ ਜਾਣਾ ਹੈ। ਮੁੜ ਕੇ ਕਈ ਪ੍ਰੋਬਲਮ ਹੁੰਦੀ ਆ, ਉਹ ਸਫਰ ਹੀ ਨਹੀਂ ਕਰਨ ਦਿੰਦੇ ਦਿੰਦੇ। ਤੇਰੀ ਸੱਸ ਦੇ ਨਖਰੇ ਹੋ ਸਕਦੇ ਨੇ, ਚਲੋ ਬਾਹਰੋਂ ਓਕੇ ਹੋ ਸਕਦਾ ਵਾ, ਪਰ ਬਾਹਰੋਂ ਵੀ ਮੁਸ਼ਕਲ ਹੁੰਦੀ ਹੈ।
ਬਹੁਤ ਮੁਸ਼ਕਲ ਆਉਂਦੀਆਂ, ਬਹੁਤ ਦਿੱਕਤ, ਬਹੁਤ ਪੇਪਰ ਲੱਗਣੇ ਪੈਂਦੇ, ਬੜੀਆਂ ਦਿੱਕਤਾਂ ਆ ਜਾਂਦੀਆਂ ਉਹਨਾਂ ਨੂੰ, ਟੈਸਟਾਂ ਦੀਆਂ ਰਿਪੋਰਟਾਂ, ਡਾਕਟਰੀ ਰਿਪੋਰਟਾਂ। ਬਾਹਰ ਤਾਂ ਇਲਾਜ ਮਹਿੰਗੇ ਨੇ, ਲੋਕੀ ਉੱਥੋਂ ਇੱਥੇ ਕੇਸ ਕਰਨ ਆਉਂਦੇ ਨੇ ਕਿ ਅਸੀਂ ਇੱਥੇ ਆ ਕੇ ਕੇਸ ਕਰਵਾ ਲਈਏ। ਕੋਈ ਪ੍ਰੋਬਲਮ ਹੁੰਦੀ ਇੱਥੇ ਆ ਜਾਂਦੇ ਇੰਡੀਆ, ਅਸੀਂ ਇਹ ਜਾ ਕੇ ਇਲਾਜ ਕਰਾ ਲਈਏ। ਬਾਹਰ ਤਾਂ ਇਲਾਜ ਹੀ ਬਹੁਤ ਮਹਿੰਗੇ ਨੇ। ਇੱਥੋਂ ਲੋਕੀ ਇੰਨੀਆਂ ਇੰਨੀਆਂ ਦਵਾਈਆਂ ਲੈ ਕੇ ਪਰਦੇਸਾਂ ਜਾਂਦੇ ਨੇ ਕਿ ਕੋਈ ਗੱਲ ਹੋਏਗੀ ਤੇ ਚੱਲ ਉੱਥੇ ਖਾ ਲਾਂਗੇ।
ਮੰਮਾ, ਮੈਂ ਦਵਾਈ ਨਹੀਂ ਖਾਣੀ।
ਸਮਝਣ ਦੀ ਕੋਸ਼ਿਸ਼ ਕਰ। ਬੇਟਾ, ਸਮਝਣ ਦੀ ਕੋਸ਼ਿਸ਼ ਕਰ, ਤੇਰੇ ਭਲੇ ਲਈ ਕਹਿ ਰਹੀ ਹਾਂ। ਮੈਂ ਫੇਰ ਕਹਿ ਰਹੀ ਹਾਂ, ਮੈਂ ਦੁਨੀਆ ਦੀ ਨਜ਼ਰ 'ਚ ਗਲਤ ਹੋਵਾਂਗੀ, ਪਰ ਮੈਨੂੰ ਕੋਈ ਸਮਝਣ ਦੀ ਕੋਸ਼ਿਸ਼ ਕਰੇ ਮੈਂ ਕਹਿਣਾ ਕੀ ਚਾਹੁੰਦੀ ਹਾਂ। ਇੱਕ ਮਾਂ ਵਾਂ, ਮੈਂ ਵੀ ਸਮਝਦੀ ਹਾਂ ਕਿ ਬੱਚਾ ਕੀ ਹੁੰਦਾ ਵੈ। ਚੱਲ ਹੁਣ ਚਲੀਏ, ਹੁਣ ਤੂੰ ਦਵਾਈ ਖਾਧੀ ਨਾ, ਹੁਣ ਤੈਨੂੰ ਉਲਟੀ ਵੈਸੇ ਵੀ ਨਹੀਂ ਆਏਗੀ। ਤਾਂ ਅਗਰ ਉਹਨਾਂ ਦੇ ਸਾਹਮਣੇ ਕਦੀ ਉਲਟੀ ਆ ਜਾਏਗੀ ਤੇ ਕਹਿ ਦੀ ਮੈਂ ਰਾਤੀ ਨਾ ਗੋਲ ਗੱਪੇ ਖਾ ਲਏ ਸੀ ਗਲਤ, ਮੈਨੂੰ ਪਾ- ਕੰਜ ਹੀ ਨਹੀਂ ਪਚਣ ਦੀ ਉਦੋਂ ਦੀ। ਸਮਝ ਆ ਗਈ ਗੱਲ? ਪਤਾ ਨਾ ਲੱਗੇ। ਪੈਸੇ ਮੈਂ ਰੱਖ ਲਵਾਂ, ਪਰਸ ਮੈਂ ਫੜਿਆ ਹੋਇਆ, ਤੇ ਆ ਚਲੀਏ ਆਪਾਂ, ਠੀਕ ਹੈ? ਚੱਲ, ਮੈਨੂੰ ਬਸ ਪੈਸੇ ਕੱਢ ਲੈਂਦੇ, ਚੱਲ।
ਮੈਂ ਕਿੰਨੀ ਖੁਸ਼ ਹੈਗੀ ਆ। ਤੇ ਮੰਮਾ ਕੀ ਕਰਦੇ ਪਏ ਨੇ? ਕਿਹੜੇ ਚੱਕਰਾਂ 'ਚ ਪਾਤਾ ਮੰਮਾ ਨੇ ਮੈਨੂੰ? ਨਹੀਂ, ਮੈਂ ਤੈਨੂੰ ਕੁਛ ਨਹੀਂ ਹੋਣ ਦੇਣਾ। ਮੈਂ ਦੱਸਾਂਗੀ ਪਾਪਾ ਤੇਰੇ ਨੂੰ। ਮੰਮਾ ਕਹਿੰਦੇ ਕਿਸੇ ਨੂੰ ਭਿਣਕ ਨਾ ਲੱਗਣ ਦੇਈਂ, ਮੈਂ ਤੈਨੂੰ ਦਵਾਈ ਖਵਾ ਦੇਣੀ ਹੈ। ਲੱਗਦਾ ਮੰਮੀ ਨੇ ਨਾ ਆਪਣੇ ਟਾਈਮ ਭੁੱਲ ਗਏ ਨੇ ਜਦੋਂ ਮੈਨੂੰ ਕੁੱਖ 'ਚ ਰੱਖਿਆ ਸੀ। ਤੇ ਮੈਂ ਅੱਜ ਜਦੋਂ ਮੈਨੂੰ ਪਤਾ ਲੱਗਾ ਮੈਂ ਪ੍ਰੈਗਨੈਂਟ ਹਾਂ, ਮੇਰੇ ਪੈਰ ਹੀ ਨਹੀਂ ਲੱਗਦੇ ਪਏ। ਨਹੀਂ, ਮੈਂ ਦੱਸਣਾ ਅਰਜਨ ਨੂੰ, ਜੋ ਹੁੰਦਾ ਹੋ ਜਾਵੇ, ਕੋਈ ਗੱਲ ਨਹੀਂ, ਉਹ ਵੀ ਨਹੀਂ ਜਾਣਗੇ ਅਮਰੀਕਾ। ਮੈਂ ਤਾਂ ਦੱਸਣਾ ਹੈ। ਸਾਡੇ ਪਿਆਰ ਦੀ ਨਿਸ਼ਾਨੀ ਹੈ।
ਚੱਲ ਬੇਟਾ, ਮੈਂ ਸਮਾਨ ਰੱਖ ਲਿਆ ਹੈ ਸਾਰਾ, ਬੈਗ ਫੜ ਲਿਆ।
ਮੰਮਾ।
ਹਾਂ ਬੇਟਾ, ਇਮੋਸ਼ਨਲ ਨਾ ਹੋ, ਮੈਨੂੰ ਵੀ ਕਮਜ਼ੋਰ ਨਾ ਕਰ। ਜਾਂ ਤੇ ਫਿਰ ਫੈਸਲਾ ਕਰੋ ਦੋਵੇਂ ਜਾਣੇ, ਅਗਲੇ ਚਾਰ ਸਾਲਾਂ ਤੱਕ ਤੁਸੀਂ ਦੋਨੋਂ ਅਮਰੀਕਾ ਨਹੀਂ ਜਾਓਗੇ, ਇੱਥੇ ਹੀ ਰਹੋਗੇ। ਚਾਰ ਸਾਲਾਂ ਬਾਅਦ ਜਾਓਗੇ।
ਮੰਮਾ, ਮੈਂ ਗੱਲ ਕਰ ਲੈਣੀ ਅਰਜਨ ਨਾਲ।
ਤੇਰਾ ਦਿਮਾਗ ਖਰਾਬ ਹੈ, ਮੈਂ ਹੀ ਸੁਣਨਾ ਸੀ ਤੇਰੇ ਮੂੰਹੋਂ। ਨਾ ਉਹਨੇ ਮੰਨਣਾ ਤੇ ਨਾ ਇਹ ਕੰਮ ਹੋਣਾ ਹੀ ਕਦੀ। ਉਹ ਖੁਦ ਚਲ ਜਾਏਗਾ, ਤੈਨੂੰ ਨਹੀਂ ਖੜੇਗਾ। ਬੱਚੇ, ਮੈਂ ਤੇਰੀ ਮਾਂ ਵਾਂ, ਮੈਂ ਤੇਰਾ ਭਲਾ ਚਾਹਨੀ, ਮੈਂ ਤੇਰਾ ਫਿਊਚਰ ਸੋਚਣੀ ਹੈ, ਮੈਂ ਤੇਰੀ ਜ਼ਿੰਦਗੀ ਬਾਰੇ ਸੋਚਦੀ ਹਾਂ। ਬੇਟਾ, ਸਮਝਣ ਦੀ ਕੋਸ਼ਿਸ਼ ਕਰ।
ਨਹੀਂ ਮੰਮਾ।
ਤੂੰ ਗਲਤ ਹੈ ਇਸ ਟਾਈਮ, ਇਮੋਸ਼ਨਲ ਹੋਣ ਨਹੀਂ ਆ। ਇਮੋਸ਼ਨਲ ਹੋ ਕੇ ਕੁਝ ਨਹੀਂ ਬਣਨਾ ਪੁੱਤਰ। ਵੇਖ ਬੱਚੇ, ਇਸ ਹਾਲਤ 'ਚ ਉਹਨੇ ਸਫ਼ਰ ਨਹੀਂ ਕਰਨ ਦੇਣਾ, ਕੰਪਲਿਕੇਸ਼ਨ ਚੀਜ਼ਾਂ ਕੱਢ ਦੇਗਾ। ਅਕਸਰ ਡਾਕਟਰ ਕੋਲ ਜਾਣਾ ਕਰਨਾ, ਤੂੰ ਕਿਹੜਾ ਸਵੇਰੇ ਅਮਰੀਕਾ ਚੱਲੀ ਜਾਂਦੇ, ਤਿੰਨ ਮਹੀਨੇ ਤੈਨੂੰ ਲੱਗਣੇ ਨੇ। ਉਹਨੇ ਤਿੰਨਾਂ ਮਹੀਨਿਆਂ ਦੇ ਵਿੱਚ ਬੜੀਆਂ ਚੀਜ਼ਾਂ ਕਹਿ ਦੇਣੀਆਂ। ਤੇਰਾ ਨਹੀਂ ਅੱਗੇ ਦਾ ਸਿਸਟਮ ਬਣਨਾ ਬੇਟਾ। ਜੋ ਬੇਬੀ ਉਹਦਾ ਵੀ ਉਹਨਾਂ ਨੇ ਕੋਈ ਕਾਗਜ਼ ਪੱਤਰ ਦਾ ਹੋਏਗਾ ਕੋਈ ਸਿਸਟਮ, ਮੈਨੂੰ ਨਹੀਂ ਪਤਾ।
ਮੰਮਾ, ਅਸੀਂ ਕੀ ਕਹਿੰਦੇ ਉਹਨੂੰ ਰ- ਗੱਲ ਤੇ ਕਰੀਏ ਅਰਜਨ ਨਾਲ।
ਬੇਟਾ, ਤੇਰੀ ਸੱਸ ਨਹੀਂ ਮੰਨੇਗੀ, ਉਹਨਾਂ ਨੂੰ ਬਹਾਨਾ ਮਿਲ ਜਾਣਾ ਆਪਣੇ ਕੋਲ ਰੱਖਣ ਦਾ। ਅੱਗੇ ਉਸ ਦਿਨ ਗੱਲਾਂ ਗੱਲਾਂ ਸੁਣਾਉਂਦੀ ਸੀ, ਕੋਈ ਗੱਲ ਨਹੀਂ ਮੇਰੇ ਨਾਲ ਚੱਲ ਜਾਏਗੀ।
ਤੂੰ ਮੈਂ ਤੈਅ ਕੀਤਾ ਸੀ ਨਾ ਵਿਆਹ ਦੇ ਟਾਈਮ ਤੂੰ ਜਾਏਂਗੀ।
ਪਹਿਲਾ ਬੱਚਾ ਹੈ ਮੰਮਾ, ਮੇਰਾ ਪਿਆਰ ਦੀ ਨਿਸ਼ਾਨੀ ਮੰਮਾ।
ਬੇਟਾ ਪਿਆਰ ਸਾਰੀ ਉਮਰ ਦਾ ਹੈ, ਸਮਝਣ ਦੀ ਕੋਸ਼ਿਸ਼ ਕਰ, ਮੈਨੂੰ ਨਾ ਕਮਜ਼ੋਰ ਕਰ ਏਦਾਂ।
ਮੰਮਾ
ਮੈਂ ਚਾਹੁੰਦੀ ਤੇਰਾ ਘਰ ਖੁਸ਼ੀਆਂ ਨਾਲ ਭਰੇ, ਤੇਰਾ ਫਿਊਚਰ ਬਣ ਜਾਏ, ਤੇਰੀ ਜ਼ਿੰਦਗੀ ਬਣ ਜਾਣ।
ਮੰਮਾ ਜਦੋਂ ਮੈਂ ਹੋਣ ਵਾਲੀ ਸੀ ਉਹ ਜਰਾ ਦਿਨ ਤਾਂ ਯਾਦ ਕਰੋ।
ਬੇਟਾ ਤੂੰ ਕਿੱਦਾਂ ਦੀਆਂ ਗੱਲਾਂ ਕਰਦੀ, ਤੇਰਾ ਪਿਓ ਭਾਵੇਂ ਮੇਰੇ ਕੋਲ ਨਹੀਂ ਸੀ ਪਰ ਮੈਂ ਇੱਥੇ ਰਹਿੰਦੀ ਸੀ, ਉਹ ਵੀ ਇੱਥੇ ਰਹਿੰਦਾ ਸੀ। ਤੈਨੂੰ ਅੱਜ ਫੀਲ ਨਹੀਂ ਹੁੰਦਾ ਕਿਉਂਕਿ ਅਰਜਨ ਸ਼ਹਿਰ ਦੇ ਅੰਦਰ ਹੈ। ਜਿਸ ਦਿਨ ਸ਼ਹਿਰੋਂ ਬਾਹਰ ਵੀ ਚਲ ਗਿਆ ਨਾ ਤੇ ਤੇਰੇ ਦਿਲ ਨੂੰ ਹੋਲ ਪੈ, ਤੂੰ ਕੀ ਨਾ ਚੰਡੀਗੜ੍ਹ ਤੱਕ ਜਾਂਦੇ ਤੇ ਤੈਨੂੰ ਘਬਰਾਹਟ ਪੈਂਦੀ ਹੈ।
ਉਹ ਨਹੀਂ ਜਾਏਗਾ ਮੰਮਾ, ਉਹ ਸਮਝੇਗਾ, ਉਹ ਮੇਰੇ ਕੋਲ ਰਹੇਗਾ ਮੰਮਾ।
ਮੈਂ ਮੰਨਦੀ ਹਾਂ, ਨਹੀਂ ਕਹਿ ਰਹੀ ਹਾਂ ਨਾ, ਨਹੀਂ ਤੇ ਨਹੀਂ, ਉਹ ਜਾਏਗਾ। ਮੈਂ ਉਹਦੀ ਫਿਤਰਤ ਵੇਖੀ ਹੈ।
ਮੰਮਾ ਮੈਂ ਵੀ ਤੇ ਕਹਿ ਰਹੀ ਹਾਂ
ਉਸ ਦਿਨ ਮੈਂ ਕਿਹਾ ਲੈ ਜਾ ਜੇ ਲੈਣਾ, ਨਹੀਂ ਨਹੀਂ ਇਹਨੂੰ ਵੇਖ ਲਓ, ਉਹਨੂੰ ਕੋਈ ਇੰਨਾ ਨਹੀਂ ਗਾ ਲਗਾਵ।
ਮੰਮਾ, ਉਹਨੇ ਤਾਂ ਕਿਹਾ ਸੀ ਮੇਰੀ ਖੁਸ਼ੀ ਵਾਸਤੇ ਕਿ ਇਹ ਜੇ ਰਹਿੰਦੀ ਤੇ ਰੱਖ ਲਓ।
ਹਾਂ ਚੱਲ ਤੇਰੀ ਖੁਸ਼ੀ। ਉਹਨੇ ਕਹਿਣਾ ਮੇਰੀ ਮੇਰੀ ਔਲਾਦ ਹੈ, ਇਹਨੂੰ ਮੈਂ ਕੋਈ ਨੁਕਸਾਨ ਨਹੀਂ ਹੋਣ ਦੇਣਾ। ਪੈਸਾ ਮਿੱਟੀ ਹੁੰਦਾ ਤਾਂ ਹੋਣ ਦੇ। ਮਾਂ ਨੇ ਕਹਿਣਾ ਪੈਸਾ ਮਿੱਟੀ ਕਰਨਾ ਸੱਤਰ ਅੱਸੀ ਲੱਖ, ਤੂੰ ਕਰਨ ਦੇਂਗੀ ਮਿੱਟੀ? ਜਿਹੜੇ ਪੈਸੇ ਲੱਗ ਗਏ ਤੂੰ ਖੁਦ ਭੇਜੇਂਗੀ ਉਹਨੂੰ? ਮੈਨੂੰ ਪਾਗਲ ਸਮਝਿਆ? ਉਹ ਮੈਂ ਤੈਨੂੰ ਜਾਣਦੀ ਆ ਚੰਗੀ ਤਰ੍ਹਾਂ। ਚੁੱਪ ਕੀਤੀ ਰਹਿ, ਜੋ ਹੋਏਗਾ ਨਾ ਉਹਦੀ ਮਰਜ਼ੀ ਚ ਸਮਝੀ, ਸਮਝਣ ਦੀ ਕੋਸ਼ਿਸ਼ ਕਰ। ਲੋਕਾਂ ਨੂੰ ਦੋ ਤਿੰਨ ਮਹੀਨਿਆਂ ਬਾਅਦ ਪਤਾ ਲੱਗਦਾ ਕਿਸੇ ਵੇਲੇ, ਤੈਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸਟਾਰਟਿੰਗ ਤੇ ਹੀ। ਸਮਝਣ ਦੀ ਕੋਸ਼ਿਸ਼ ਕਰ। ਉਹ ਵੀ ਅਚਾਨਕ ਮੈਂ ਲੈ ਗਈ ਤੇ ਪਤਾ ਲੱਗ ਗਿਆ ਸਾਰਾ ਕੁਝ। ਇਹ ਵੀ ਸ਼ੁਕਰ ਹੈ ਕਿ ਮੇਰੇ ਇੱਥੇ ਪਤਾ ਲੱਗਾ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਈ। ਤੁਰ ਤੂੰ ਮੇਰੇ ਨਾਲ, ਫੜ ਮੈਂ ਬੈਗ ਫੜਾਂ ਤੇ ਚੱਲੀਏ, ਛੇਤੀ ਕਰੀਏ ਕੰਮ, ਅੱਗੇ ਤੇਰੇ ਅਰਜਨ ਦੇ ਫੋਨ ਵੱਜੇ ਮੇਰੇ ਫੋਨ ਤੇ ਵਾਧੂ। ਉੱਠ ਜਾ ਮੇਰਾ ਬੱਚਾ।
ਲੈ ਪੁੱਤਰ, ਤੂੰ ਕੀ ਗੱਲ ਹੈ, ਤੇਰੀ ਚਿਹਰਾ ਕਿਉਂ ਇੰਨਾ ਉਤਰਿਆ ਹੋਇਆ ਹੈ?
ਹਾਂਜੀ ਮੰਮਾ,
ਨਹੀਂ ਨਹੀਂ ਓਦਾਂ ਹੀ ਬਸ,
ਮਿੰਟ ਕੁ ਬਾਅਦ ਬਾਹਰ ਚਲੀ ਜਾਂਦੀ, ਕੀ ਹੋਇਆ ਕੀ ਹੈ?
ਉਹ ਨਾ ਕੱਲ ਨਾ ਗਲੀ 'ਚ ਗੋਲ ਗੱਪਿਆਂ ਵਾਲਾ ਆ ਗਿਆ ਸੀ ਤੇ ਇਹਨੇ ਉਹ ਖਾ ਲਏ, ਤੇ ਇਹਨੂੰ ਮੈਂ ਕਿਹਾ ਸੀ ਰਹਿਣ ਦੇ, ਮੈਂ ਤੈਨੂੰ ਬਾਜ਼ਾਰੋਂ ਚੰਗੀ ਜਗ੍ਹਾ ਖਵਾ ਲਿਆ।
ਵੈਸੇ ਹੀ।
ਨਹੀਂ ਤੈਨੂੰ ਜਿੱਦ ਕਰਨ ਲੱਗ ਪਈ।
ਨਹੀਂ, ਬਾਹਰ ਦਾ ਤਾਂ ਨਾ ਮੈਂ ਬਿਲਕੁਲ ਨਹੀਂ ਖਾਣ ਦਿੰਦੀ। ਦੇਖੋ ਦੋ ਮਹੀਨੇ ਹੋ ਗਏ ਵਿਆਹ ਨੂੰ, ਅਸੀਂ ਘਰ ਹੀ ਹਰ ਚੀਜ਼ ਬਣਾਉਂਦੇ।
ਮੰਮਾ
ਤਬੀਅਤ ਤਾਂ ਠੀਕ ਹੈ ਨਾ?
ਹਾਂ ਹਾਂ ਥੋੜਾ ਜਿਹਾ ਤੁਹਾਨੂੰ ਪਤਾ ਬੱਚੇ ਦਾ ਹੋ ਹੀ ਜਾਂਦਾ ਮਨ ਖਰਾਬ, ਜਦੋਂ ਕੁਝ ਉਹੋ ਜਿਹਾ ਖਾ ਲਓ ਤੇ ਫਿਰ ਹੋ ਹੀ ਜਾਂਦਾ ਵੈ।
ਪੇਕੇ ਜਾ ਕੇ ਤਾਂ ਇਹਨੂੰ ਖੁਸ਼-ਖੁਸ਼ ਆਉਣਾ ਚਾਹੀਦਾ ਸੀ ਤੇ ਉਦਾਸ ਹੋ ਗਈ ਹੈ।
ਤੁਸੀਂ ਪਿਆਰ ਹੀ ਪਤਾ ਨਹੀਂ ਕਿੰਨਾ ਕੁ ਪਾ ਲਿਆ, ਮੈਨੂੰ ਲੱਗਦਾ ਵਾ ਖੱਬੇ ਹੱਥ ਦੀ ਨਾ ਇਹ ਜਿਹੜੀ ਲਾਸਟ ਵਾਲੀ ਉਂਗਲ ਨਾਲ ਸ਼ਹਿਦ ਦੱਬ ਕੇ ਚਟਾਇਆ ਕਿ ਦਿਲ ਨਾਲ ਜੁੜੀ ਰਵੇ, ਪਿਆਰ ਪੈਂਦਾ ਰਵੇ।
ਆਹੋ, ਪਿਆਰ ਉਹ ਤਾਂ ਹੈ ਆ।
ਬਸ ਤੁਹਾਡੇ ਪਿਆਰ ਦਾ ਅਸਰ ਜੇ ਮਾਂ ਨੂੰ ਭੁੱਲ ਗਈ ਹੈ। ਤੁਸੀਂ ਆਏ ਹੋਏ ਕੱਲ ਤੇ ਵੇਲੋ ਕਹਿ ਰਹੀ ਮੈਨੂੰ ਛੱਡ ਆਓ ਮੰਮੀ, ਮੈਨੂੰ ਛੱਡ ਆਓ।
ਚਲੋ
ਫਿਰ ਹੁਣ ਇਹਦੇ ਪਾਪਾ ਮੈਡੀਸਿਨ, ਮੈਂ ਤੇ ਕਿਹਾ ਸੀ ਖਾ ਲਾ ਮੈਡੀਸਿਨ ਦੁਬਾਰਾ, ਮੈਂ ਵਿਖਾ ਕੇ ਆਈ ਡਾਕਟਰ ਨੂੰ ਤੇ ਡਾਕਟਰ ਨੇ ਸਾਰਾ ਚੈੱਕਅਪ ਕਰਵਾਇਆ ਵੈ।
ਕੀ ਗੱਲ? ਅੱਛਾ, ਨਹੀਂ ਤੇ ਅਰਜਨ ਡਾਕਟਰ ਬੁਲਾ ਲਓ ਹੈ।
ਨਹੀਂ ਨਹੀਂ ਮੇਰੀ ਗੱਲ ਸੁਣੋ,
ਮੈਨੂੰ ਤਬੀਅਤ ਜ਼ਿਆਦਾ ਖਰਾਬ ਲੱਗਦੀ ਪਈ ਇਹਦੀ।
ਹਾਂ,
ਨਹੀਂ ਨਹੀਂ ਡਾਕਟਰ ਨਾ ਬੁਲਾਓ, ਮੈਂ ਡਾਕਟਰ ਦਵਾਈ ਲੈ ਕੇ ਆਈ ਹਾਂ, ਮੇਰੇ ਪਰਸ 'ਚ ਪਈ ਹੈ, ਬਿਲਕੁਲ ਓਕੇ ਹੈ, ਕੋਈ ਗੱਲ ਨਹੀਂ।
ਦਵਾਈ ਖਾਧੀ ਨਹੀਂ ਫਿਰ ਇਹਨੇ?
ਹਾਂ ਖਵਾਈ ਹੈ, ਉਹ ਕਹਿੰਦੇ ਤੁਸੀਂ, ਉਹ ਕਹਿੰਦੇ ਖਵਾਇਆ ਕੀ ਜੇ, ਮੈਂ ਦੱਸਿਆ, ਉਹ ਕਹਿੰਦੇ ਬਦ ਹਜਮੀ ਹੋ ਗਈ ਇਹਨੂੰ।
ਤੇ ਫੇਰ ਕਿਉਂ? ਹਾਂ,
ਉਹਦੇ ਨਾਲ ਨਾ ਫਿਰ ਜਦੋਂ ਬਦ ਹਜਮੀ ਹੋ ਜਾਏ ਨਾ, ਫਿਰ ਬੰਦਾ ਜਾਂ ਤਾਂ ਲੂਜ਼ ਮੋਸ਼ਨ ਹੋ ਜਾਂਦਾ ਜਾਂ ਵੋਮਿਟ ਹੋ ਜਾਂਦਾ, ਤੇ ਇਹਨੂੰ ਵੋਮਿਟ ਆਉਣ ਲੱਗ ਪਿਆ ਉਹਦੇ ਨਾਲ।
ਅੱਛਾ, ਹੂੰ, ਮੈਂ ਤਾਂ ਕਿਹਾ ਕੋਈ।
ਨਹੀਂ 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 ਦੱਸੋ ਕਿੱਥੇ ਜੇ, ਅਜੇ ਬੱਚਿਆਂ ਦੇ ਦਿਨ ਕਿਤੇ ਵਾ, ਹਜੇ ਤਾਂ ਹੱਸਣ ਖੇਡਣ ਦੇ ਦਿਨ ਜੇ, ਨਾਲ ਹਜੇ ਕਿੱਥੇ ਇਹਨਾਂ ਦੇ ਸਰੀਰਾਂ 'ਚ ਇੰਨੀਆਂ ਜਾਨ।
ਨਹੀਂ, ਉਹ ਤਾਂ ਗੱਲ ਨਹੀਂ, ਉਹ ਤਾਂ ਗੱਲ ਤੁਹਾਡੀ ਸਹੀ ਹੈ।
ਸਾਡੇ ਟਾਈਮ ਭੈਣ ਜੀ ਹੋਰ ਸੀ।
ਮੈਂ ਤਾਂ ਕਿਹਾ ਕੋਈ ਖੁਸ਼ਖਬਰੀ।
ਨਾ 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 ਨਾ।
ਚੱਲ ਫਿਰ ਮੇਰੇ ਕੋਲ ਰਹੇਗੀ ਮੇਰੀ ਨੂੰਹ ਰਾਣੀ ਹੈਂ।
ਨਹੀਂ ਨਹੀਂ, ਦੱਸੋ ਜੇ ਇਹੋ ਜੀ ਗੱਲ ਹੋਵੇ, ਤੁਸੀਂ ਦਾਦੀ ਤੇ ਮੈਂ ਨਾਨੀ ਬਣਨ ਵਾਲੀ ਹੋਵਾਂ ਤੇ ਗੱਲ ਕਿਤੇ ਲੁਕਿਆ ਰੁਕਦੀ ਹੈ?
ਨਾ। ਹਾਂ,
ਦੱਸੋ।
ਨਹੀਂ, ਰੁਕਦੀ ਤਾਂ ਨਹੀਂ ਹੈ।
ਵੈਸੇ ਇੱਕ ਗੱਲ ਹੈ ਅਰਜਨ, ਇੱਕ ਗੱਲ ਦਾ ਜਵਾਬ ਦਿਓ।
ਹਾਂਜੀ ਹਾਂਜੀ।
ਹਜੇ ਤੇ ਤੁਸੀਂ ਚਲੋ ਚੱਲੇ ਹੋ ਸੁੱਖ ਨਾਲ ਅਮਰੀਕਾ, ਮਹਾਰਾਜ ਵੱਲੋਂ ਕੋਈ ਐਸੀ ਗੱਲਬਾਤ ਵੀ ਨਹੀਂ ਹੈਗੀ, ਰਾਜੀ ਖੁਸ਼ੀ ਜਾਓ, ਆਪਣਾ ਬਿਜ਼ਨਸ ਸੈੱਟ ਕਰੋ, ਫਿਰ ਆਪਣੀ ਦੁਨੀਆ ਬਸਰ ਕਰੋ।
ਹੂੰ, ਬਿਲਕੁਲ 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 ਬਿਲਕੁਲ।
ਤੇ ਜੇ ਕਿਤੇ ਬਾਬਾ ਜੀ ਨੇ ਛੇਤੀ ਸੁਣ ਲਈ ਜਾਣ ਤੋਂ ਪਹਿਲਾਂ, ਸਾਨੂੰ ਪਤਾ ਲੱਗ ਗਿਆ ਅਸੀਂ ਨਾਨੀ ਦਾਦੀ ਬਣਨ ਵਾਲੇ ਹੋ, ਫੇਰ ਕੀ ਕਰੇਗਾ?